ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫਿਰ ਅਸੀਂ ਪਾਣੀ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ ਡੈਮਾਂ ਦੀ, ਸਤਲੁਜ, ਬਿਆਸ ਤੇ ਰਾਵੀ ਤੇ ਨਾਲ ਪੌਂਗ ਡੈਮ ਦੀ ਜਿਹੜਾ ਤੇ ਨਾਲ ਜਿਹੜੇ ਹੋਰ ਡੈਮ ਹੈਗੇ ਭਾਖੜਾ ਡੈਮ, ਇਹਨਾਂ ਦੋਨਾਂ ਡੈਮਾਂ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ। ਛੇ ਅਗਸਤ ਦੋ ਹਜ਼ਾਰ ਪੱਚੀ ਤੇ ਸ਼ਾਮ ਦੇ ਵੱਜ ਕੇ ਕਰੀਬ ਛੇ ਤੇ ਅੱਜ ਜਿਹੜੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਅੱਜ ਸਵੇਰ ਦੀ ਰਿਪੋਰਟ ਛੇ ਅਗਸਤ ਦੋ ਹਜ਼ਾਰ ਪੱਚੀ ਦੀ ਸਵੇਰ ਛੇ ਵਜੇ ਦੀ ਰਿਪੋਰਟ ਜਿਹੜੀ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਲੋਕੇਸ਼ਨ ਬਨਾਲੇ ਪੁਲ ਤੇ ਅਸੀਂ ਮੌਜੂਦ ਹਾਂ ਤੇ ਪੱਟੀ ਵਾਲੀ ਸਾਈਡ, ਇਹ ਜਿਹੜੀ ਸਾਈਡ ਜਿਹੜੀ ਮਾਝੇ ਨੂੰ ਸਾਈਡ ਜਿਹੜੀ ਜਾਂਦੀ ਪੱਟੀ ਤੇ ਨਾਲ ਕੋਟਬੁੱਢਾ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਸ੍ਰੀ ਤਰਨਤਾਰਨ ਸਾਹਿਬ। ਤੇ ਦੂਸਰੀ ਸਾਈਡ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜੀ ਫਿਰੋਜ਼ਪੁਰ ਮਾਲਵੇ ਨੂੰ ਸਾਈਡ, ਮੁਕਤਸਰ ਸਾਹਿਬ, ਅਬੋਹਰ ਜਿੰਨੇ ਵੀ ਇਲਾਕੇ ਹੈਗੇ ਆ, ਇਹ ਸਾਈਡ ਜਿਹੜੀ ਹੈਗੀ। ਤੇ ਦਰਿਆ ਦੇ ਹਾਲਾਤ ਵੀ ਇੱਕ ਵਾਰੀ ਤੁਹਾਨੂੰ ਵਿਖਾ ਦਿੰਦੇ ਆ। ਸਤਲੁਜ ਦਰਿਆ ਦੇ ਹਾਲਾਤ ਵਿਖਾਉਣੇ ਆ ਕਿ ਪਾਣੀ ਠੀਕ ਠਾਕ ਹੈ ਤੇ ਕੱਲ ਨੂੰ ਪਾਣੀ ਜਿਹੜਾ ਕਾਫੀ ਲੱਥਾ ਹੈਗਾ, ਹਾਲਾਂਕਿ ਅਠਾਰਾਂ ਉੱਨੀ ਹਜ਼ਾਰ ਕਿਊਸਕ ਪਾਣੀ ਹਾਲੇ ਵੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਆ ਰਿਹਾ। ਤੁਸੀਂ ਦੇਖ ਸਕਦੇ ਹੋ ਪਰਲੀ ਸਾਈਡ ਤੇ ਦਰਿਆ ਬਿਲਕੁਲ ਉਹਦੇ 'ਚ ਪਾਣੀ ਕਾਫੀ ਅੱਗੇ ਨੂੰ ਡਾਊਨ ਗਿਆ, ਕਿਉਂਕਿ ਅੱਗੇ ਪਾਣੀ ਜਿਹੜਾ ਦੂਸਰੀ ਸਾਈਡ ਤੇ ਵੀ ਕਾਫੀ ਸੀਗਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਿੰਦੇ ਹਾਂ ਤੇ ਨਾਲ ਅਸੀਂ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਬਨਾਲੇ ਪੁਲ ਤੋਂ ਤੁਹਾਡੇ ਨਾਲ ਲਾਈਵ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਸੋ ਪੌਂਗ ਡੈਮ ਦੀ ਜੇਕਰ ਗੱਲ ਕਰੀਏ ਤਾਂ ਪੌਂਗ ਡੈਮ ਦਾ ਜਿਹੜਾ ਪੱਧਰ ਹੈ ਪਾਣੀ ਦਾ ਤੇਰਾਂ ਸੌ ਬਹੱਤਰ ਪੁਆਇੰਟ ਤਿੰਨ ਫੁੱਟ ਤੇ ਇਹਦੇ 'ਚ ਜਿਹੜਾ ਪਾਣੀ ਆ ਰਿਹਾ ਇੱਕ ਲੱਖ ਉੱਨੀ ਹਜ਼ਾਰ ਤਿੰਨ ਕਿਊਸਕ ਜਿਹੜਾ ਪਾਣੀ ਆ ਰਿਹਾ ਤੇ ਅੱਗੇ ਓਵਰਫਲੋ ਹੋ ਰਿਹਾ ਜਿਹੜਾ ਬਿਆਸ ਦਰਿਆ ਦੇ ਵਿੱਚ ਅਠਾਰਾਂ ਹਜ਼ਾਰ ਤਿੰਨ ਸੌ ਅਠਾਰਾਂ ਹਜ਼ਾਰ ਤਿੰਨ ਸੌ ਪੱਚੀ ਕਿਊਸਕ ਜਿਹੜਾ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਆ ਰਿਹਾ। ਸੋ ਭਾਖੜਾ ਡੈਮ ਦੀ ਇਸੇ ਤਰ੍ਹਾਂ ਗੱਲ ਕਰਾਂਗੇ, ਇਹ ਵੀ ਰਿਪੋਰਟ ਜਿਹੜੀ ਅੱਜ ਦੀ ਹੈ, ਸਵੇਰੇ ਛੇ ਵਜੇ ਦੀ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਛੇ ਅਗਸਤ ਦੋ ਹਜ਼ਾਰ ਪੱਚੀ ਦੇ ਸਵੇਰੇ ਛੇ ਵਜੇ। ਸੋ ਸੋਲਾਂ ਸੌ ਪੈਂਤੀ ਫੁੱਟ ਤੇ ਪੱਧਰ ਹੈ ਭਾਖੜਾ ਡੈਮ ਦਾ ਤੇ ਇਹਦੇ ਜਿਹੜਾ ਪਾਣੀ ਆ ਰਿਹਾ ਉਹ ਉਨਾਹਠ ਹਜ਼ਾਰ ਛੇ ਸੌ ਨੜਿਨਵੇਂ ਕਿਊਸਕ ਤੇ ਆਊਟਫਲੋ ਜਿਹੜਾ ਹੋ ਰਿਹਾ, ਜਿਹੜਾ ਸਤਲੁਜ ਦਰਿਆ ਦੇ ਵਿੱਚ ਪਾਣੀ ਆ ਰਿਹਾ ਉਹ ਬਾਈ ਹਜ਼ਾਰ ਇੱਕ ਸੌ ਤੀਹ ਕਿਊਸਕ ਜਿਹੜਾ ਪਾਣੀ ਆ ਰਿਹਾ। ਇਹ ਸਵੇਰ ਦੀ ਛੇ ਵਜੇ ਦੀ ਰਿਪੋਰਟ ਛੇ ਅਗਸਤ ਦੋ ਹਜ਼ਾਰ ਪੱਚੀ ਦੀ। ਹਰੀਕੇ ਹੈਡ ਦੀ ਜੇਕਰ ਆਪਾਂ ਗੱਲ ਕਰੀਏ ਛੇ ਅਗਸਤ ਦੋ ਹਜ਼ਾਰ ਪੱਚੀ, ਇਹ ਵੀ ਸਵੇਰ ਦੀ ਰਿਪੋਰਟ, ਅੱਜ ਸਵੇਰ ਦੀ ਰਿਪੋਰਟ ਜਿਹੜੀ, ਇਹਦੇ ਜਿਹੜਾ ਪਾਣੀ ਆ ਰਿਹਾ ਹਰੀਕੇ ਹੈਡਵਰਕਸ ਤੇ ਉਹ ਇਕਤਾਲੀ ਹਜ਼ਾਰ ਦੋ ਸੌ ਤੇਤੀ ਕਿਊਸਕ ਪਾਣੀ ਜਿਹੜਾ ਆ ਰਿਹਾ। ਕਿਉਂਕਿ ਵੱਡੇ ਪੱਧਰ ਤੇ ਗੱਲ ਸਾਂਝੀ ਕਰਨ ਵਾਲੀ ਇੱਥੇ ਹੈਗੀ ਕਿ ਬਿਆਸ ਦਰਿਆ ਦਾ ਜਿਹੜਾ ਪੌਂਗ ਡੈਮ ਤੋਂ ਪਾਣੀ ਆ ਰਿਹਾ ਕਰੀਬ ਉਹ ਵੀ ਵੀਹ ਹਜ਼ਾਰ ਅਠਾਰਾਂ ਵੀਹ ਹਜ਼ਾਰ ਕਿਊਸਕ ਤੇ ਪਾਣੀ ਰਲ ਜਾਂਦਾ, ਤੇ ਉਹ ਜਿਹੜਾ ਪਾਣੀ ਪਹੁੰਚ ਰਿਹਾ ਹਰੀਕੇ ਹੈਡਵਰਕਸ ਤੇ, ਬਿਆਸ ਦਰਿਆ ਦਾ ਜਿੱਥੇ ਸਤਲੁਜ ਦਰਿਆ ਦਾ ਸੰਗਮ ਹੁੰਦਾ ਹਰੀਕੇ ਹੈਡਵਰਕਸ, ਇਕਤਾਲੀ ਹਜ਼ਾਰ ਦੋ ਸੌ ਤੇਤੀ ਕਿਊਸਕ ਪਾਣੀ ਆ ਰਿਹਾ। ਤੇ ਜਿਹੜਾ ਪਾਣੀ ਸਤਲੁਜ ਦੇ ਵਿੱਚ ਆ ਰਿਹਾ ਇੱਥੇ ਕਹਿ ਸਕਦੇ ਆ ਉਹ ਅਠਾਰਾਂ ਹਜ਼ਾਰ ਇੱਕ ਸੌ ਸਤਾਸੀ ਕਿਊਸਕ ਜਿਹੜਾ ਆ ਰਿਹਾ ਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਇਕਾਨਵੇਂ ਸੌ ਇੱਕ ਕਿਊਸਕ ਤੇ ਰਾਜਸਥਾਨ ਫੀਡਰ ਦੇ ਵਿੱਚ ਤੇਰਾਂ ਹਜ਼ਾਰ ਸੱਤ ਸੌ ਪਚਾਨਵੇਂ ਕਿਊਸਕ, ਮਖੂ ਕਨਾਲ ਦੇ ਵਿੱਚ ਇੱਕ ਸੌ ਪੰਜਾਹ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਸੋ ਇਹ ਨਹਿਰਾਂ ਦੀ ਫਿਰੋਜ਼ਪੁਰ ਫੀਡਰ ਨਹਿਰ ਤੇ ਰਾਜਸਥਾਨ ਫੀਡਰ ਦੀ ਨਹਿਰ ਦੀ ਰਿਪੋਰਟ ਤੇ ਨਹੂ ਮਖੂ ਕਨਾਲ ਜਿਹੜੀ ਜਿਹੜੀ ਨਹਿਰ ਹੈਗੀ ਉਹਦੇ 'ਚ ਇੱਕ ਸੌ ਪੰਜਾਹ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ। ਸੋ ਇਹ ਅੱਜ ਦੀ ਰਿਪੋਰਟ ਸੀ।
ਬਨਾਲੇ ਪੁਲ ਤੋਂ ਤੁਹਾਨੂੰ ਦੱਸ ਦਿੰਦੇ ਪਿੱਛੇ ਕਿ ਜੋ ਇਹ ਬਨਾਲਾ ਪੁਲ ਤੇ ਪਿੱਛੇ ਜਿਹੜਾ ਸਤਲੁਜ ਦਰਿਆ ਤੋਂ ਜਿਹੜਾ ਇਥੋਂ ਜੇਕਰ ਆਪਾਂ ਗੱਲ ਕਰਾਂਗੇ ਤੇ ਹਰੀਕੇ ਹੈਡਵਰਕਸ ਕਰੀਬ ਸਤਾਰਾਂ ਅਠਾਰਾਂ ਕਿਲੋਮੀਟਰ, ਸੈਣੀ ਵਾਲੇ ਬਾਰਡਰ ਤੇ ਫਿਰੋਜ਼ਪੁਰ ਦੀ ਗੱਲ ਕਰਾਂਗੇ ਕਰੀਬ ਪੈਂਤੀ ਚਾਲੀ ਕਿਲੋਮੀਟਰ ਤੋਂ ਲੈ ਕੇ ਜਿਹੜਾ ਸੱਠ ਪੰਜਾਹ ਸੱਠ ਕਿਲੋਮੀਟਰ ਦਾ ਏਰੀਆ ਹੈਗਾ। ਸੋ ਇਹ ਸੀ ਅੱਜ ਦੀ ਰਿਪੋਰਟ ਛੇ ਅਗਸਤ ਦੋ ਹਜ਼ਾਰ ਪੱਚੀ ਦੀ ਸਵੇਰ ਸਵੇਰੇ ਸਵੇਰ ਛੇ ਵਜੇ ਦੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ ਹੈਗਾ ਸਾਡੀ ਧਰਤੀ ਸਾਡੇ ਲੋਕ, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।